ਤੇ ਗੱਲ ਗਾਇਕ Karan Aujla ਦੀ ਕਰ ਲਈ, ਉਸ ਤੇ ਇੱਕ ਬੀਬੀ ਨੇ, ਰੈਪਰ ਹੈ ਬੀਬੀ, ਅਦਾਕਾਰ ਵੀ ਅਮਰੀਕਾ ਦੀ, ਸ਼ਾਇਦ ਗੌਰੀ ਨਾਮ ਹੈ, ਉਹਨੇ ਕੁਝ ਇਲਜ਼ਾਮ ਲਾਏ ਨੇ, ਇਲਜ਼ਾਮ ਕੁਝ ਵਿਆਹ ਵਗੈਰਾ ਨੂੰ ਲੈ ਕੇ।
MS ਗੋਰੀ।
ਹਾਂਜੀ, ਵਿਆਹ ਵਗੈਰਾ ਨੂੰ ਲੈ ਕੇ ਕਿ ਇਹਦਾ ਆਲਰੇਡੀ ਵਿਆਹ ਹੋਇਆ ਸੀ, ਫਿਰ ਉਸ ਤੋਂ ਬਾਅਦ ਵੀ ਮੇਰੇ ਨਾਲ ਰਿਲੇਸ਼ਨ ਸੀ, ਮੈਨੂੰ ਦੱਸਿਆ ਨਹੀਂ।
ਹਾਂਜੀ,
ਤੇ ਉਹਨਾਂ ਦਾ ਵੀ ਵਿਚਾਰਾ ਕੋਈ ਨਾ ਕੋਈ ਵਿਵਾਦ ਜਿਹਾ ਪਿਆ ਹੀ ਰਹਿੰਦਾ ਹੈ।
ਕਾਫੀ ਪਏ ਨੇ ਵਿਵਾਦ।
ਹੂੰ
ਇੱਕ ਵਾਰੀ ਤੇ Karan Aujla ਦੀ ਇੱਕ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ ਸੀ ਸ਼ਾਇਦ ਰਾਣੋ ਵਾਲੇ ਨਾਲ ਵੀ, ਮੁਲਾਕਾਤ ਡਿਊਟੀ 'ਚ ਕਰਵਾਈ ਗਈ, ਉਹ ਬੜਾ ਰੌਲਾ ਪੈ ਗਿਆ ਸੀ।
ਹੂੰ ਹੂੰ
ਬਾਅਦ ਦੇ ਵਿੱਚ ਚੀਜ਼ਾਂ ਜਿਹੜੀਆਂ ਉਹ ਸੰਭਲ ਗਈਆਂ। ਫਿਰ ਉਸ ਵੇਲੇ ਬਹੁਤ ਰੌਲਾ ਪਿਆ ਸੀਗਾ, ਹੁਣ ਪਤਾ ਨਹੀਂ ਹੋਈ ਹੈ ਕਿ ਨਹੀਂ ਹੋਈ, ਪਰ ਉਦੋਂ ਕਾਰਵਾਈ ਇੱਕ ਅਫਸਰ ਤੇ ਜ਼ਰੂਰ ਹੋ ਗਈ।
ਜੀ। ਹੂੰ
ਇਸੇ ਤਰ੍ਹਾਂ ਤੁਸੀਂ ਦੇਖੋਗੇ ਤੇ ਇੱਕ Karan Aujla ਦੀ ਵੀਡੀਓ ਵਾਇਰਲ ਹੋ ਗਈ ਸੀ ਕਿਸੇ ਮਹਿਫਲ ਦੀ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਸ਼ਾਇਦ ਅਨਮੋਲ ਬਿਸ਼ਨੋਈ ਹਾਜ਼ਰ ਸੀਗਾ, ਉਹਦੀ ਉੱਥੇ ਹਾਜ਼ਰੀ ਸੀ, ਸ਼ਮੂਲੀਅਤ ਸੀਗੀ।
ਹੂੰ
ਤੇ ਹੋਰ ਵੀ ਤੁਹਾਨੂੰ ਪਤਾ ਹੀ ਆ, ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਵੀ ਆਪਾਂ ਦੇਖੀਏ, ਫਿਰ ਖੁਦ Karan Aujla ਦੇ ਘਰ ਦੇ ਮੂਹਰੇ ਸ਼ਾਇਦ ਫਾਇਰਿੰਗ।
ਹਾਂ, ਗੀਤਾਂ ਗੂਤਾਂ ਨੂੰ ਲੈ ਕੇ ਤੇ ਪੈਂਦੇ ਰਹਿੰਦੇ ਇਹਨਾਂ ਦੇ। ਹੂੰ
ਉਸ ਤੋਂ ਬਾਅਦ ਇਹ ਕੁਝ ਸਿੰਗਰ ਜਿਹੜੇ ਇਹਨਾਂ ਨੇ ਤੇ ਟਿਕਾਣਾ ਹੀ ਆਪਦਾ ਬਦਲਿਆ ਹੋਇਆ ਅੱਜ ਕੱਲ੍ਹ।
ਜੀ। ਹੂੰ
ਤਾਂ ਯਾਨੀ ਇੱਕ ਵਿਵਾਦ ਇਹ ਆ ਗਿਆ। ਹੁਣ ਦੇਖੋ, ਇਹ ਬੜੇ ਸੈਂਸਿਟਿਵ ਮਾਮਲੇ ਹੁੰਦੇ ਨੇ। ਹੁਣ ਕੌਣ ਕਿਸ ਰਿਲੇਸ਼ਨ 'ਚ ਰਿਹਾ ਨਹੀਂ ਰਿਹਾ, ਇਹ ਤੇ ਉਹਦੇ ਕਬੂਲ ਨਾ ਕਬੂਲ ਕਰਨ ਤੇ ਜਾਂ ਸਬੂਤਾਂ ਤੇ ਹੀ ਹੈ, ਆਪਾਂ ਨੂੰ ਤਾਂ ਪਤਾ ਨਹੀਂ ਹੈ।
ਜੀ। ਹਾਂਜੀ।
ਪਰ ਬੜਾ ਇੱਕ ਮੇਰਾ ਵਾਜਬ ਸਵਾਲ ਤੁਹਾਨੂੰ ਵੀ ਸ਼ਾਇਦ ਲੱਗੇਗਾ ਕਿ ਹੈ ਕਿ ਯਾਰ ਚਲੋ ਤੁਹਾਡੇ ਮੇਰੇ ਵਰਗਾ ਤੇ ਕਿਸੇ ਨੂੰ ਪੁਚਲਾਵਾ ਦੇ ਦੇਵੇ ਕਿ ਮੈਂ ਅਨਮੈਰਿਡ ਆ, ਤਾਂ ਉਹਨੂੰ ਆਪਣੇ ਪਿੰਡ ਪੁੰਡ ਦਾ ਨਾਂ ਪਤਾ ਹੋਵੇ, ਉਹ ਤਾਂ ਚੱਲ ਲੱਗ ਜਾਂਦਾ ਤੁੱਕਾ ਕਈ ਵਾਰੀ, ਪਰ ਲੁਕਦਾ ਮੈਨੂੰ ਲੱਗਦਾ ਇਹ ਵੀ ਨਹੀਂ ਅੱਜ ਕੱਲ੍ਹ, ਕਿਉਂਕਿ ਸਾਰਾ ਕੁਝ ਤੇ ਸਿਸਟਮ ਅੱਗ ਲੱਗਣਾ ਜਿਹੜਾ ਉਹ ਨੈੱਟ ਤੇ ਪਿਆ ਅੱਜ ਕੱਲ੍ਹ।
ਹੂੰ ਹੂੰ ਕੋਈ ਲੁਕਿਆ ਬੰਦਾ ਜਿਹੜਾ ਪਬਲਿਕ ਫਿਗਰ ਨਹੀਂ ਹੈ ਜਿਹੜਾ। ਹੂੰ ਜੀ ਜੀ। ਬਿਲਕੁਲ।
ਅੱਜ ਕੱਲ੍ਹ ਹੋਰ ਕੋਈ ਲੱਭੇ ਨਾ ਲੱਭੇ, ਪਿੰਡ ਦੇ ਵਿੱਚੋਂ ਤੁਹਾਡੀ ਲਾਗ ਡਾਟ ਵਾਲਾ ਬੰਦਾ ਅਗਲਾ ਜ਼ਰੂਰ ਲੱਭ ਲੈਂਦਾ ਵੀ ਕਿਵੇਂ ਆ।
ਬੰਦਾ ਲੱਭ ਲੈਂਦਾ ਜੀ।
ਤਾਂ ਉਹ ਇਤਫਾਕਨ ਮੱਥੇ ਵੀ ਉਹੀ ਵੱਜਦਾ ਅੱਗੋਂ, ਜਿਹੜਾ ਬੰਦਾ ਤੁਹਾਡੇ ਨਾਲ ਪਹਿਲਾਂ ਹੀ ਲਾਗ ਡਾਟ ਚ ਹੁੰਦਾ, ਉਹ ਹੀ ਦੱਸਦਾ ਫਿਰ ਪੋਤੜੇ ਫੋਲ ਕੇ ਬਈ ਤੁਹਾਡੇ ਨਾਲ ਕੋਈ ਐਡਾ ਸੈਲੀਬ੍ਰਿਟੀ ਰਹਿ ਰਿਹਾ ਤੇ ਉਹਦੇ ਬਾਰੇ ਨਹੀਂ ਪਤਾ।
ਹੂੰ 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 ਹੂੰ
Karan ਔਜਲੇ ਦੇ ਵਿਆਹ ਦੇ ਸਟੇਟਸ ਬਾਰੇ ਤਾਂ ਮੇਰੇ ਵਰਗੇ ਨੂੰ ਵੀ ਪਤਾ, ਜਿਹੜਾ ਅੱਜ ਕੱਲ੍ਹ ਦੇ ਆਧੁਨਿਕਵਾਦ ਦੇ ਗੀਤਾਂ ਨੂੰ ਮੈਂ ਜ਼ਿਆਦਾ ਨਹੀਂ ਮੈਂ ਜਾਣਦਾ ਜਾਂ ਗਾਇਕਾਂ ਨੂੰ ਡੂੰਘਾਈ ਨਾਲ ਨਹੀਂ ਮੈਂ ਜਾਣਦਾ, ਪਰ ਮੈਨੂੰ ਵੀ ਪਤਾ ਕਿ Karan Aujla ਦੀ ਤੇ ਸ਼ਾਦੀ ਹੋਈ, ਉਹਨੇ ਮਤਲਬ ਕਿ ਇਹ ਤੇ ਪਬਲਿਕ ਕੀਤਾ ਹੋਇਆ, ਸਾਰਾ ਕੁਝ ਪਬਲਿਕ ਹੈ, ਉਹਦੀ ਅੰਗੇਜਮੈਂਟ ਤੋਂ ਲੈ ਕੇ ਸਾਰਾ ਕੁਝ।
ਪਤਾ ਹੈ। ਘੱਟ ਸੁਣਦੇ ਵੇਖਦੇ, ਹਾਂਜੀ। ਹੂੰ ਜੀ ਜੀ ਜੀ। ਹੂੰ ਹੂੰ
ਤਾਂ ਖੈਰ ਇਹ ਆਪਣੇ ਆਪ ਦੇ ਵਿੱਚ ਠੀਕ ਹੈ, ਅਸੀਂ ਕਿਸੇ ਦੇ ਦੋਸ਼ਾਂ ਤੇ ਕੋਈ ਕਿਸੇ ਕਿਸਮ ਦਾ ਕੋਈ ਕਾਂਟਾ ਵੀ ਨਹੀਂ ਮਾਰ ਸਕਦੇ, ਹੋ ਸਕਦਾ ਕੁਝ ਸੱਚਾਈ ਹੋਵੇ, ਪਰ ਕੁਝ ਸਵਾਲ ਵੀ ਹੁੰਦੇ ਆ ਨਾ ਕਿ ਜੇ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚੋਂ ਔਰ ਐਡਾ ਤਗੜਾ ਉਹ ਇੰਟਰਨੈਸ਼ਨਲ ਸਟਾਰ ਹੈ Karan Aujla, ਬਹੁਤ ਤਗੜਾ ਸਿੰਗਰ ਹੈ ਸਰ ਉਹਦਾ।
ਜੀ। ਹੂੰ ਹਾਂ ਬਿਲਕੁਲ। ਹੂੰ ਹੂੰ ਮਤਲਬ ਸਾਰੇ ਗੋਰੇ ਕਾਲੇ ਤੇ ਆਪਣੇ ਪੰਜਾਬੀ ਸਾਰੇ ਹੀ ਸੁਣਦੇ ਆ।
ਹਾਂਜੀ, ਉਹਦੇ ਕੁਝ ਗੀਤ ਮਤਲਬ ਕਿ ਬੜੇ ਕਮਾਲ ਦੇ ਵੀ ਆ, ਉਹਨਾਂ ਦੀ ਸ਼ਬਦਾਵਲੀ ਵੀ ਬੜੀ ਗਜ਼ਬ ਦੀ ਹੈ Karan Aujla ਦੀ, ਲਿਖਦਾ ਵੀ ਸ਼ਾਇਦ ਆਪ ਹੈ, ਬਹੁਤ ਅੱਛੇ ਵੀ ਹੈਗੇ ਨੇ ਗੀਤ, ਜਿਵੇਂ ਪੀਓ ਵੀ ਹੈ ਉਹਦਾ ਇੱਕ, ਪੁਆਇੰਟ ਆਫ View, ਬੜਾ ਜ਼ਬਰਦਸਤ ਗੀਤ ਹੈ ਸਰ ਉਹ, ਬੜਾ ਜ਼ਬਰਦਸਤ ਗੀਤ ਹੈ।
ਜੀ। ਹੂੰ ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਐਡਾ ਵੱਡਾ ਜਿਹੜਾ ਇੰਟਰਨੈਸ਼ਨਲ ਸਟਾਰ ਆ, ਐਡਾ ਵੱਡਾ ਇੰਟਰਨੈਸ਼ਨਲ ਸਟਾਰ ਹੈ ਸਰ, ਤਾਂ ਉਹ ਮਤਲਬ ਕਿ ਯਾਰ ਕਿਸੇ ਜਨਤਕ ਕੀਤੇ ਰਿਸ਼ਤੇ ਦੇ ਵਿੱਚ ਹੈ ਤੇ ਆਪਾਂ ਨੂੰ ਪਤਾ ਨਾ ਹੋਵੇ ਦੂਸਰਾ ਜਿਹੜਾ ਰਿਸ਼ਤੇ 'ਚ, ਤੇ ਇੱਕ ਸਵਾਲ ਤੇ ਰਹੇਗਾ।
ਹੂੰ। ਹੂੰ। ਉਹ ਇਹ ਗੱਲ ਵੀ ਥੋੜ੍ਹੀ ਜਿਹੀ ਹਜ਼ਮ ਜੇ ਨਹੀਂ ਹੁੰਦੀ ਵੈਸੇ।
ਚਲੋ ਆਪਾਂ ਸਵਾਲ ਹੀ ਛੱਡ ਦਿੰਦੇ ਹਾਂ, ਪਰ ਇਹਨਾਂ ਦਾ ਸਿੰਗਰਾਂ ਦਾ ਅੱਜ ਕੱਲ੍ਹ ਕੋਈ ਨਾ ਕੋਈ ਰੌਲਾ ਪਿਆ ਰਹਿੰਦਾ।
ਹੂੰ।
ਵੈਸੇ ਸ਼ਾਦੀਆਂ ਸ਼ੁਦੀਆਂ ਵਾਲਾ ਤਾਂ ਪੁਰਾਣੇ ਸਿੰਗਰਾਂ ਦਾ ਵੀ, ਜਾਂ ਚਮਕੀਲੇ ਦੇ ਵੀ ਤੇ ਦੋ ਵਿਆਹ ਸੀ,
ਹਾਂਜੀ। ਹੂੰ।
ਤਾਂ ਤੁਹਾਨੂੰ ਪਤਾ ਵੀ ਚਮਕੀਲੇ ਦੀ ਦੂਸਰੀ ਸ਼ਾਦੀ ਕਿਵੇਂ ਹੋਈ ਸੀ?
ਉਹ ਤਾਂ ਚਲੋ ਫਿਲਮ ਦੇਖੀ ਬਾਅਦ ਚ ਪਤਾ ਲੱਗਿਆ, ਵੈਸੇ ਬਹੁਤਾ ਨਹੀਂ ਪਤਾ ਸੀ।
ਕਿੱਦਾਂ? ਹਾਂ, ਆਮ ਬੰਦੇ ਨੂੰ ਪਤਾ ਹੀ ਨਹੀਂ ਸੀ ਕਿ ਅਮਰਜੋਤ ਕੌਣ ਸੀ।
ਜੀ ਜੀ। ਹੂੰ।
ਅਮਰਜੋਤ ਦਾ ਨਾਮ ਤੇ ਬੱਬੀ ਸੀ, ਉਹ ਤੇ ਫਰੀਦਕੋਟ ਦੀ ਸੀ, ਉਹ ਤੇ ਪਹਿਲਾਂ ਕਿਸੇ ਹੋਰ ਸਿੰਗਰ ਨਾਲ ਗਾਉਂਦੀ ਸੀ ਤਗੜੇ ਨਾਲ।
ਹੂੰ। ਉਹ ਵੀ ਇੱਕ ਰੌਚਕ ਕਹਾਣੀ, ਉਹਨਾਂ ਦੇ ਵਿਆਹ ਦੀ ਵੀ ਕਹਾਣੀ ਬੜੀ ਰੌਚਕ ਜੀ ਹੈ, ਕਿਸ ਤਰ੍ਹਾਂ ਹੁੰਦਾ ਹੈ।
ਹਾਂਜੀ, ਉਹੀ ਹੈ ਨਾ ਕਿ ਉਹ ਮਤਲਬ ਕਿ ਕਿੱਦਾਂ। ਅੱਛਾ, ਚਮਕੀਲੇ ਨੇ ਤੇ ਸ਼ਾਇਦ ਆਪਦੇ ਉਹ ਜਿਹਨੇ ਕਰਵਾਇਆ ਸੀਗਾ ਉਹਨੂੰ ਵੀ ਬਾਅਦ ਚ ਦੱਸਿਆ ਕਿਆ ਰੌਲਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇਹ ਸਿਸਟਮ ਹੁੰਦਾ ਹੈ। ਪੁਰਾਣੇ ਸਮੇਂ ਚ ਕਰਤਾਰ ਰਮਲੇ ਦੀਆਂ ਦੋ ਸ਼ਾਦੀਆਂ ਸਨ, ਜੇ ਮੈਂ ਨਹੀਂ ਭੁੱਲਦਾ ਤੇ।
ਹੂੰ। ਹੂੰ ਜੀ, ਉਹ ਤਾਂ ਉਹਨਾਂ ਦੀ ਮੌਤ ਤੋਂ ਬਾਅਦ ਵੀ ਸ਼ਾਇਦ ਰੌਲਾ ਪੈਂਦਾ ਰਿਹਾ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ, ਤਾਂ ਇਸ ਤਰ੍ਹਾਂ ਉਦੋਂ ਵੀ ਰਿਹਾ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਤੇ ਨਵੇਂ ਸਿੰਗਰ ਤਾਂ ਭਾਈ ਪਤਾ ਨਹੀਂ ਇੱਥੇ ਤਾਂ ਕੰਮ ਬਹੁਤ ਬਾਹਲਾ ਹੀ ਚੱਲਦਾ।
ਹੂੰ। ਵਾਕਈ ਜੀ।